ਬਾਈ ਆ ਕੀ ਤੁਸੀਂ ਰੌਲਾ ਪਾਇਆ, 700 ਦਾ ਸੂਟ ਲਿਓ, 700 ਦਾ ਸੂਟ ਲਿਓ। ਇਹ ਬਾਜ਼ਾਰ ਜਿੱਥੋਂ ਮਰਜ਼ੀ 700-800 ਦਾ ਸੂਟ ਲਿਓ, ਤੁਸੀਂ ਕਿਹੜੀ ਵੱਡੀ ਨਵੀਂ ਗੱਲ ਕਰਤੀ?
ਉਹ ਭਾਜੀ ਰੌਲਾ ਨਹੀਂ ਪਾਇਆ ਹੈਗਾ, ਜਿਹੜੀ ਕੀ ਨਾ ਗੱਲ ਜਾਇਜ਼ ਹੁੰਦੀ ਆਪਾਂ ਉਹ ਗੱਲ ਕਰੀ ਹੈਗੀ। ਬਾਹਰ 700-800 ਦਾ ਮਿਲਦਾ ਹੈਗਾ, ਆਪਾਂ ਤੁਹਾਨੂੰ 702 ਦੇਣੇ ਹੈਗੇ ਇਹ।
ਮਤਲਬ 350 ਸੂਟ ਜਿਹੜਾ ਬਾਜ਼ਾਰ ਦੇ ਵਿੱਚ 700-800 ਦਾ ਸੂਟ ਇੱਕ ਮਿਲਦਾ, ਇੱਥੇ 700 ਦੇ ਦੋ।
350 ਬਕਾਇਦਾ ਲੈ ਕੇ ਲਗਾਏ।
ਰੇਟ ਦੇਖੋ ਲਿਖ ਕੇ ਲਾਤਾ।
ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈ, ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਸਿਰਫ 500 ਤੇ 50 ਰੁਪਏ ਲੱਗੇ ਆ ਸਕਦੇ ਸੋਹਣੇ ਸੋਹਣੇ ਡਿਜ਼ਾਈਨਿੰਗ।
ਦੇਖੋ ਜੀ, Wada Depot ਦਾ ਇੱਕ ਖੁੱਲਾ ਡੁੱਲਾ ਚੈਲੰਜ ਆ, ਕਹਿੰਦੇ ਸਾਡੇ ਤੋਂ ਸੂਟ ਲੈ ਜਾਓ, ਜੇ ਸਾਡੇ ਤੋਂ ਸਸਤਾ ਕੋਈ ਬਾਜ਼ਾਰ 'ਚ ਤੁਹਾਨੂੰ ਕੋਈ ਵੀ ਦੇ ਦੇਵੇ, ਉਹ ਵੀ ਸੂਟ ਵਾਪਸ ਕਰ ਜਿਓ ਤੇ ਆਹ ਵੀ ਵਾਪਸ ਕਰ ਜਿਓ, ਸਾਡੇ ਕੋਲੋਂ ਪੈਸੇ ਵਾਪਸ ਲੈ ਜਾਓ। ਆਹ ਵੀ ਦੱਸੋ ਫੋਟੋਆਂ ਵਾਲੇ, ਮਾਡਲਾਂ ਵਾਲੇ, ਬੁਟੀਕਾਂ ਵਾਲੇ ਪੀਸ ਜਿਹੜੇ, ਇਹਦਾ ਕੀ ਰੇਟ ਹੈਗਾ?
ਇਹ ਵੀ ਸਿਰਫ 450 ਰੁਪਏ, ਫੋਟੋ ਨਾਲ ਆਪਾਂ ਫ੍ਰੀ ਦੇਣੀ ਹੈਗੀ ਆ।
ਉਹ ਕੱਪੜਾ ਬੜਾ ਸੋਹਣਾ ਮਲਾਈ ਵਰਗਾ ਕੱਪੜਾ, ਇਹ 600 ਦਾ, ਕੋਈ 700 ਦਾ, ਕੋਈ 550 ਦਾ, ਇਦਾਂ ਬਾਜ਼ਾਰ ਦੇ ਵਿੱਚ ਸੂਟ ਮਿਲਦਾ। ਇਹਦਾ ਦੱਸੋ ਕੀ ਫਾਇਦਾ ਕਰਦੇ ਹੋ?
ਜਿਹੜਾ ਬਾਹਰ ਮਿਲਦਾ ਨਾ 100-150 ਰੁਪਏ ਮੀਟਰ, ਆਪਾਂ ਦੇਣਾ 70 ਰੁਪਏ ਮੀਟਰ ਇਹ, ਜਾਣੀ ਕਿ 350 5 ਮੀਟਰ ਸੂਟ ਦੇਣਾ ਹੈ।
ਹਾਂ, 50 ਰੁਪਏ ਦਾ ਦੁਪੱਟਾ ਦੇਈ ਜਾਂਦੇ ਹੋ,
50 ਰੁਪਏ ਦੁਪੱਟਾ, 100 ਰੁਪਏ ਦੁਪੱਟਾ, ਦੋ ਰੇਟ ਆ ਭਾਜੀ ਇਹਦੇ।
ਇਹਦਾ ਰੁਮਾਲ ਵੀ ਨਹੀਂ ਹੁੰਦਾ 50 ਰੁਪਏ ਦਾ ਤਾਂ।
ਉਹ ਭਾਜੀ ਡਿਪੂ ਤੁਹਾਨੂੰ ਦੁਪੱਟਾ ਦੇਈ ਜਾਂਦੇ ਹੈਗੇ।
1500, 1600, 1800 ਵਾਲਾ ਸੂਟ ਬਾਜ਼ਾਰ ਦਾ ਰੇਟ ਆ ਇਹ। ਆਹ ਤੁਸੀਂ ਚੈੱਕ ਕਰ ਲਓ, Wada Depot ਰੇਟ ਸਿਰਫ 695। ਸੋ ਸ਼ੀਸ਼ਿਆਂ ਵਾਲਾ ਸੂਟ ਆ, ਬੜਾ ਸੋਹਣਾ ਕੰਮ ਕੀਤਾ। ਇਹਦਾ ਰੇਟ ਕੀ ਹੈਗਾ?
ਇਹ ਥੋੜ੍ਹਾ ਕਿ ਆਪਾਂ ਸ਼ੀਸ਼ੇ ਲਗਾ ਦਿੱਤੇ ਹੈਗੇ ਆ, ਇਹ ਰੇਟ ਵਧਾਤਾ ਵੀ ਆਪਾਂ 895 ਦੇਣਾ ਹੈਗਾ ਆ।
ਮਤਲਬ ਆਹ ਜਿਹੜਾ ਰੇਟ ਲਿਖਿਆ ਹੈ ਫਿਕਸ ਪ੍ਰਾਈਸ ਹੈਗਾ।
ਬਿਲਕੁਲ ਬਿਲਕੁਲ। ਆਹ ਦੇਖੋ ਮਾਰਾ ਤੁਹਾਡੇ ਵਾਸਤੇ ਜਿਹੜਾ 8-8 ਹਜ਼ਾਰ ਦੇ ਮਿਲਦੇ ਬਾਹਰ, ਆਪਾਂ ਦੇਣਾ 3400 ਤੇ 50 ਰੁਪਏ ਵਿੱਚ।
ਕੋਈ ਤੁਹਾਨੂੰ 4500 ਦਾ ਸੂਟ ਦੇ ਦੇਵੇ, ਚਾਹੇ ਕੋਈ 4200 ਦਾ ਦੇਵੇ, ਚਾਹੇ ਕੋਈ ਦੇਵੇ 5000 ਦਾ, ਉਹ ਉਹਨਾਂ ਦੀ ਮਰਜ਼ੀ, ਪਰ ਸਾਡੇ ਕੋਲ ਤੁਸੀਂ 2400 ਰੁਪਏ ਦਾ ਲੈ ਜਾਓ। ਇਹ ਵੀ 25-2500, 24-2400 ਰੁਪਈਆ, ਪਰ Wada Depot ਤੁਸੀਂ ਆਉਣਾ ਸਿਰਫ 1250 ਦੇ ਵਿੱਚ ਲੈ ਜਾਓ। ਜਿਹੜੇ ਬਾਜ਼ਾਰ 'ਚ 35-3500 ਰੁਪਈਆ ਮੰਗਦੇ ਆ, ਇੱਥੇ ਕੋਈ 1895, ਕੋਈ 1995, ਕੋਈ 2095। ਆ ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਜਾ ਕੇ ਕੋਈ 10,000, ਕੋਈ 8000, ਕੋਈ 9500, ਕੋਈ 9200, ਪਰ ਤੁਹਾਨੂੰ ਇੱਥੋਂ ਸਿਰਫ ਮਿਲ ਜਾਣੇ ਹੈਗੇ ਬਈ ਕਿੰਨੇ, 6-6 7-7 ਹਜ਼ਾਰ ਰੁਪਏ।
ਭਾਜੀ ਆਪਾਂ 4500 ਦੇਣਾ ਹੈਗਾ, ਇਹ 6500 ਦੇਣਾ ਹੈਗਾ, ਇਹ 6000 ਦੇਣਾ ਹੈਗਾ, ਆਪ ਆਪਾਂ 5500 ਦੇਣਾ ਹੈਗਾ।
ਬਾਈ ਆ ਕੀ ਤੁਸੀਂ ਰੌਲਾ ਪਾਇਆ, 700 ਦਾ ਸੂਟ ਲਿਓ, 700 ਦਾ ਸੂਟ ਲਿਓ। ਇਹ ਬਾਜ਼ਾਰ ਜਿੱਥੋਂ ਮਰਜ਼ੀ 700-800 ਦਾ ਸੂਟ ਲਿਓ, ਤੁਸੀਂ ਕਿਹੜੀ ਵੱਡੀ ਨਵੀਂ ਗੱਲ ਕਰਤੀ?
ਉਹ ਭਾਜੀ ਰੌਲਾ ਨਹੀਂ ਪਾਇਆ ਹੈਗਾ, ਜਿਹੜੀ ਕੀ ਨਾ ਗੱਲ ਜਾਇਜ਼ ਹੁੰਦੀ ਆਪਾਂ ਉਹ ਗੱਲ ਕਰੀ ਹੈਗੀ। ਬਾਹਰ 700-800 ਦਾ ਮਿਲਦਾ ਹੈਗਾ, ਆਪਾਂ ਤੁਹਾਨੂੰ 702 ਦੇਣੇ ਹੈਗੇ ਇਹ।
ਮਤਲਬ 350 ਸੂਟ।
350 ਬਕਾਇਦਾ ਲੈ ਕੇ ਲਗਾਏ, ਜਿੰਨੇ ਮਰਜ਼ੀ ਕਲਰ ਡਿਜ਼ਾਈਨ ਲੈ ਕੇ ਆ ਸਕਦੇ ਆ।
ਅੱਛਾ, ਤੁਸੀਂ 700 ਦੇ ਦੋ ਦੇ ਰਹੇ ਹੋ।
ਬਿਲਕੁਲ ਬਿਲਕੁਲ। ਦੇਖੋ ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣਾ ਹੈਗਾ ਸਿਰਫ 300 ਤੇ 50 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਨੈਕ ਦੇ ਉੱਪਰ ਕਿੰਨਾ ਪਿਆਰਾ ਵਰਕ ਕੀਤਾ, ਸਿਰਫ 300 ਤੇ 50 ਰੁਪਏ ਲੈ ਕੇ ਆ ਸਕਦੇ ਆ। ਦੇਖੋ ਬੈਕ ਤੇ ਵੀ ਇਸ ਤਰ੍ਹਾਂ ਪ੍ਰਿੰਟ ਮੈਨ ਹੈਗੇ ਆ।
ਵਾਕਈ ਵੀ ਇਹਦਾ Wada Depot ਨੂੰ ਵਾਕਈ ਫਾਇਦੇ ਵਾਲੀ ਗੱਲ ਕਰਤੀ, ਜਿਹੜਾ ਬਾਜ਼ਾਰ ਦੇ ਵਿੱਚ 700-800 ਦਾ ਸੂਟ ਇੱਕ ਮਿਲਦਾ, ਇੱਥੇ 700 ਦੇ ਦੋ। ਰੇਟ ਦੇਖੋ ਲਿਖ ਕੇ ਲਾਤਾ, 700 ਵਾਲਾ ਸੂਟ 350 ਰੁਪਏ ਦੇ ਵਿੱਚ ਲੈ ਜਾਓ। ਇਹਦੇ ਵਿੱਚ ਇੱਕ ਰੰਗ ਨਹੀਂ, ਦੋ ਰੰਗ ਨਹੀਂ, ਡਿਜ਼ਾਈਨ ਵੱਖੋ ਵੱਖਰੇ ਆ, ਹਰ ਤਰ੍ਹਾਂ ਦੇ ਵੱਡੇ ਫਾਇਦੇ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਬੁਟੀਕਾਂ ਵਾਲੇ ਆ, ਫੇਰੀ ਲੈ ਕੱਪੜਾ ਵੇਲੇ, ਸਾਰਿਆਂ ਦੇ ਵੱਡੇ ਫਾਇਦੇ। ਬਾਈ ਆਹ ਤਾਂ ਬੜਾ ਸੋਹਣਾ ਡਿਜ਼ਾਈਨਰ ਪੀਸ ਆ, ਇਹਦਾ ਰੇਟ ਕੀ ਆ?
ਇਹ ਵੀ ਭਾਈ 350 ਰੁਪਏ ਬਕਾਇਦਾ 350 ਟੈਗ ਲੱਗੇ ਹੋਏ ਆ।
ਇਹ ਵੀ 350 ਦੇ ਵਿੱਚ।
ਦੇਖੋ ਇਹ ਨਹੀਂ ਕਿ ਮੱਥਾ ਦੇਖੇ ਬਿੰਦੀ ਲਾਉਣੀ, ਗਾਹਕ ਦੇਖੇ ਰੇਟ ਨੂੰ ਕੰਮ ਹੈ ਨਹੀਂ ਵੱਡੇ ਡਿਪੂ ਵਿੱਚ ਜੀ।
ਅੱਛਾ, ਆਹ ਵੀ ਦੱਸੋ, ਬੜੀ ਸੋਹਣੀ ਕਢਾਈ ਕਢੂਈ ਕੱਢੀ, ਇਹਦਾ ਰੇਟ ਕੀ ਆ?
ਇਹ ਵੀ ਆਪਾਂ ਤੁਹਾਨੂੰ 350 ਦੇਣਾ ਹੈਗਾ। ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ, ਘੇਰੇ ਵਰਕ ਆ ਚੁੱਕੇ ਹੈਗੇ, ਨਾਲੇ ਥ੍ਰੈਡ ਦਾ ਵਰਕ ਕੀਤਾ ਹੈਗਾ ਆ।
ਅੱਛਾ, ਮੋੜੇ ਰੱਖੜੀ ਦਾ ਤਿਉਹਾਰ ਆਉਣਾ, ਕਿਸੇ ਨੇ ਦੇਣ ਲੈਣ ਲਈ ਲੈਣਾ, ਇਹਦਾ ਰੇਟ ਵੀ ਦੱਸੋ।
ਇਹ ਵੀ 350 ਦੇ ਭਾਜੀ।
ਆ ਜਿੰਨਾ ਵੀ ਸੂਟ ਪਿਆ, ਜਿੰਨੀ ਵੀ ਵੈਰਾਈਟੀ ਪਈ, ਸਾਰੀ 350 ਦਾ ਇੱਕ ਸੂਟ।
350 ਦਾ ਇੱਕ ਸੂਟ, ਜਿੰਨੇ ਤੁਸੀਂ ਮਰਜ਼ੀ ਕੁਆਂਟੀਟੀ ਲੈ ਕੇ ਜਾ ਸਕਦੇ ਹੈਗੇ। ਹਰ ਤਰ੍ਹਾਂ ਤੁਹਾਨੂੰ ਕਲਰ ਮਿਲਣੇ, ਹਰ ਤਰ੍ਹਾਂ ਤੁਹਾਨੂੰ ਪ੍ਰਿੰਟ ਮਿਲਣੇ ਹੈਗੇ ਆ।
ਕੋਈ ਗੱਲ ਨਹੀਂ, ਇੱਧਰ ਆਓ। ਆਹ ਹੁਣ ਦੱਸੋ, ਆਹ ਤਾਂ ਮੈਨੂੰ ਪੱਕਾ ਪਤਾ, ਜਿੱਥੋਂ ਮਰਜ਼ੀ ਬੁਟੀਕਾਂ ਵਾਲੇ ਪੀਸ ਕੋਈ 1200, ਕੋਈ 1500, ਕੋਈ 1100, ਇੱਦਾਂ ਰੇਟ ਮਿਲਦਾ। ਸਵਾਦ ਤਾਂ ਤਾਂ ਆ ਜੇ ਤੁਸੀਂ ਇਹਨਾਂ ਸੂਟਾਂ 'ਚ ਫੇਰਾ ਕਰੋ। ਆਹ ਦੇਖੋ, ਚੈੱਕ ਕਰ ਲਓ, ਪਹਿਲਾਂ ਮੈਂ ਸੂਟ ਦਿਖਾਇਆ ਨਾ। ਆਹ ਦੇਖੋ, ਬੜਾ ਪਿਆਰਾ ਸੂਟ ਆ, 12-1200, 15-1500 'ਚ ਮਿਲਦਾ। ਦੇਖੋ, ਮੋਰਾਂ ਵਾਲਾ ਸੂਟ ਆ, ਬੜਾ ਫੇਮਸ ਆਹ। ਘੇਰਾ ਦੇਖੋ, ਗਲੇ ਤੇ ਵੀ ਕੰਮ ਹੈਗਾ। ਆਹ ਦੇਖੋ, ਪਹੁੰਚਾਂ ਦੇ ਕੰਮ, ਬਾਹਾਂ ਦੇ ਕੰਮ। ਇਹਦਾ ਰੇਟ ਕੀ ਆ?
ਦੁਪੱਟਾ ਵੀ ਨਾਲ ਦੇਖ ਲਓ, ਔਰਗੰਜਾ ਦਾ ਆ ਚੁੱਕਾ, ਬਹੁਤ ਵਧੀਆ, ਸਿਰਫ 500 ਤੇ 50 ਰੁਪਏ ਵਿੱਚ।
12-1500 ਦਾ ਸੂਟ ਵੀ 550 'ਚ।
ਉਹ ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਆਪਾਂ 550 ਦੇਣਾ ਹੈਗਾ ਜੀ, ਠੀਕ ਹੈ।
ਅੱਛਾ, ਮੈਨੂੰ ਆਹ ਦੱਸੋ, ਆਹ ਬੜਾ ਸੋਹਣਾ, ਕਿਸੇ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵੀਰ ਦਾ ਕੱਪੜਾ ਲੈਣਾ, ਉਹਨਾਂ ਦੇ ਫਾਇਦੇ। ਆਹ ਦੱਸੋ ਰੇਟ ਕੀ ਆ?
ਇਹ ਵੀ ਭਾਜੀ 550 ਦੇਣਾ ਹੈਗਾ। ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਸੂਟ, ਮਸਲੀਨ ਕਾਟਨ ਸੂਟ ਆ ਚੁੱਕੇ ਹੈਗੇ ਆ ਪੂਰਾ। ਦੇਖੋ 5 ਮੀਟਰ ਆਪਾਂ ਤੁਹਾਨੂੰ ਸੂਟ ਦੇਣਾ ਹੈਗਾ। ਦੇਖੋ ਕਿੰਨੇ ਕਿੰਨੇ ਪਿਆਰੇ ਵਰਕ ਆ ਚੁੱਕੇ ਹੈਗੇ ਆ, ਕਲਰ ਲਾਈਟ ਡਾਰਕ ਕੰਬੀਨੇਸ਼ਨ ਮੈਨੇ ਹੈਗੇ ਆ। ਤੁਸੀਂ ਇਸ ਤੋਂ ਵੱਖਰੇ ਪਸੰਦ ਕਰਦੇ ਹੈਗੇ ਧਾਗੇ ਦਾ ਕੰਮ ਵਾਲੇ, ਤੁਸੀਂ ਉਹ ਵੀ ਲੈ ਕੇ ਜਾ ਸਕਦੇ, ਸਿਰਫ 500 ਤੇ 50 ਰੁਪਏ ਵਿੱਚ। ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈ, ਡਿਜ਼ਾਈਨ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਸਿਰਫ 500 ਤੇ 50 ਰੁਪਏ ਲੈ ਕੇ ਆ ਸਕਦੇ ਸੋਹਣੇ ਸੋਹਣੇ ਡਿਜ਼ਾਈਨਿੰਗ।
ਉਹਦਾ ਇੱਕ ਗੱਲ ਤਾਂ ਫਾਇਦੇ ਵਾਲੀ Wada Depot ਕਰ ਰਿਹਾ ਆ। ਦੇਖੋ, ਬੁਟੀਕਾਂ ਪਾਰਟੀਆਂ ਸੂਟ ਬਾਜ਼ਾਰ 'ਚ 12 15 16, ਇੱਥੇ 550 'ਚ। ਉਤੋਂ ਵੱਡੀ ਇਮਾਨਦਾਰੀ ਦੀ ਗੱਲ ਕੀ, ਰੇਟ ਲਿਖ ਕੇ ਲਾਤਾ 550 ਦੇ ਵਿੱਚ ਸੂਟ। ਆਹ ਦੇਖੋ, ਡਿਜ਼ਾਈਨ ਚੈੱਕ ਕਰ ਲਓ, ਜਿੱਦਾਂ ਦੇ ਮਰਜ਼ੀ ਡਿਜ਼ਾਈਨ। ਜਿਹੜਾ ਇੱਥੇ ਇਹਨਾਂ ਦਾ ਇੱਕ ਹੋਰ ਦਾਅਵਾ ਵੀ ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ 50,000 ਦਾ ਕੱਪੜਾ ਦੇਣ ਲੈਣ ਲਈ ਲੈਣਾ, ਇੱਥੋਂ ਤੁਹਾਨੂੰ 20,000 ਰੁਪਏ 'ਚ ਦੇ ਦੋਗੇ। ਇੱਕ ਬਾਈ ਜੀ, ਤੁਹਾਡਾ ਇੱਕ ਹੋਰ ਚੈਲੰਜ ਚੱਲਦਾ ਵੀ ਤੁਸੀਂ ਕਹਿੰਦੇ ਹੋ Wada Depot ਤੋਂ ਜਿਹੜਾ ਮਰਜ਼ੀ ਸੂਟ ਲੈ ਜਾਓ, ਜੇ ਉਦੋਂ ਸਸਤਾ ਕੋਈ ਸੂਟ ਦੇ ਰਿਹਾ, ਤੁਸੀਂ ਕਹਿੰਦੇ ਪੈਸੇ ਹੀ ਵਾਪਸ ਕਰ ਦਿਓ।
ਹਾਂਜੀ
ਗੱਲ ਪੱਕੀ ਆ ਇਹ?
ਬਿਲਕੁਲ ਬਿਲਕੁਲ, ਤੁਸੀਂ ਸਾਨੂੰ ਬਾਹਰੋਂ ਮਹਿੰਗਾ ਮਿਲਦਾ ਨਾ, ਸਾਨੂੰ ਵਾਪਸ ਕਰਕੇ ਆਪਣੇ ਪੈਸੇ ਲੈ ਕੇ ਜਾ ਸਕਦੇ ਹੋ, ਉਹ ਸਾਨੂੰ ਸੂਟ ਵਾਪਸ ਦੇਣਾ ਪੈਣਾ ਸਾਨੂੰ ਉਹ ਵਾਲਾ, ਠੀਕ ਆਹ ਦੇਖੋ ਭਾਈ ਸੂਟ ਕਿੰਨਾ ਵਧੀਆ ਆ ਚੁੱਕਿਆ ਹੈਗਾ।
ਜੀ।
ਇਹ ਨਹੀਂ ਕਿ ਮਹਾਰਾਜ ਆਪਾਂ ਤੁਹਾਨੂੰ ਵੱਖਰੇ ਡਿਜ਼ਾਈਨ ਦਿਖਾਤੀ, ਰੇਟ ਵੱਖਰਾ ਕਰ ਦਿੱਤਾ। ਇਹ ਵੀ ਆਪਾਂ ਤੁਹਾਨੂੰ 475 ਦੇਣਾ। ਦੇਖੋ ਕਿੰਨਾ ਪਿਆਰਾ ਸੂਟ ਆ ਚੁੱਕਾ ਜੀ ਇਹ, ਸਿਰਫ 475।
ਦੇਖੋ, 475 ਦੀ ਕਰਤਾ ਇਹ।
ਦੇਖੋ ਫੋਟੋ ਵਾਲਾ ਸੂਟ ਆ ਚੁੱਕਾ, ਸਿਰਫ 475 ਰੁਪਏ ਵਾਲਾ
ਦੇਖੋ ਜੀ, Wada Depot ਦਾ ਇੱਕ ਖੁੱਲਾ ਡੁੱਲਾ ਚੈਲੰਜ ਆ। ਕਹਿੰਦੇ ਸਾਡੇ ਤੋਂ ਸੂਟ ਲੈ ਜਾਓ, ਜੇ ਸਾਡੇ ਤੋਂ ਸਸਤਾ ਕੋਈ ਬਾਜ਼ਾਰ 'ਚ ਤੁਹਾਨੂੰ ਕੋਈ ਵੀ ਦੇ ਦੇਵੇ, ਉਹ ਵੀ ਸੂਟ ਵਾਪਸ ਕਰ ਜਿਓ ਤੇ ਆਹ ਵੀ ਵਾਪਸ ਕਰ ਜਿਓ, ਸਾਡੇ ਕੋਲੋਂ ਪੈਸੇ ਵਾਪਸ ਲੈ ਜਾਓ। ਐਡਾ ਖੁੱਲਾ ਡੁੱਲਾ ਚੈਲੰਜ ਕਰਦਾ, ਮਤਲਬ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਲਗਜ਼ਰੀ ਸਟੋਰ ਹੈਗਾ Wada Depot, ਤੇ ਨਾਲ ਦੀ ਨਾਲ ਰੇਟ ਬੜੇ ਘੱਟ ਆ। ਇਹ ਤੁਹਾਨੂੰ ਦਿਖਾ ਤੇ ਇੱਕ ਹੁਣ ਤੁਹਾਨੂੰ ਆਹ ਵੀ ਪੀਸ ਦਿਖਾਉਣੇ ਅਸੀਂ। ਆ ਚੈੱਕ ਕਰ ਲਓ ਤੁਸੀਂ, ਵੱਖ-ਵੱਖ ਦੁਕਾਨਾਂ ਤੇ ਜਾਂਦੇ ਆ, ਸਰੋਸਕੀ ਦਾ ਕੰਮ ਕੀਤਾ ਹੁੰਦਾ, ਮਤਲਬ 1000, 1100, 1200 ਜੋ ਦੁਕਾਨਦਾਰ ਦੇ ਮੂੰਹ ਉਹਦਾ ਉਹ ਰੇਟ ਮੰਗ ਲੈਂਦੇ ਆ। ਤੇ ਇਹਨਾਂ ਦਾ ਰੇਟ ਕੀ ਬਾਈ, ਇਹ ਵੀ ਦੱਸ ਦਿਓ।
ਭਾਈ, ਸਿਰਫ 450 ਰੁਪਏ ਦਾ। ਬਾਹਰ 900 ਦਾ ਇੱਕ, ਆਪਾਂ 902 ਦੇਣੇ ਹੈਗੇ ਆ।
450 ਦੁਪੱਟਾ ਨਾਲ।
450। ਸਰਵੋਸਕੀ ਵਰਕ ਕੀਤਾ ਹੈਗਾ, ਦੇਖੋ ਕਿੰਨੇ ਕਿੰਨੇ ਵਧੀਆ ਵਰਕ ਆ ਚੁੱਕੇ ਹੈਗੇ ਆ, ਚਮਕਦਾਰ ਪੂਰੀ ਹੈਗੀ। ਦੁਪੱਟਾ ਤੁਹਾਨੂੰ ਨਾਲ ਮਿਲਣਾ ਹੈਗਾ ਤੇ ਨਾਲ ਪਲੇਨ ਤੁਹਾਨੂੰ ਬਾਟਮ ਮਿਲਣੀ ਹੈਗੀ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ।
ਬਾਈ ਆ ਵੀ ਦੱਸੋ, ਫੋਟੋਆਂ ਵਾਲੇ, ਮਾਡਰਨ ਵਾਲੇ, ਬੁਟੀਕਾਂ ਵਾਲੇ ਪੀਸ ਜਿਹੜੇ, ਇਹਦਾ ਕੀ ਰੇਟ ਹੈਗਾ?
ਇਹ ਵੀ ਸਿਰਫ 450 ਰੁਪਏ, ਫੋਟੋ ਨਾਲ ਆਪਾਂ ਫ੍ਰੀ ਦੇਣੀ ਹੈਗੀ ਆ।
ਅੱਛਾ, ਆਹ ਜਿਹੜੇ ਪ੍ਰਿੰਟਡ ਸੂਟ ਹੈਗੇ, ਬੜੇ ਸੋਹਣੇ ਰੰਗ ਆ, ਡਿਜ਼ਾਈਨ ਬੜੇ ਸੋਹਣੇ ਆ, ਇਹਦੇ ਰੇਟ ਕੀ ਹੈਗੇ ਆ?
ਸਿਰਫ 450 ਭਾਜੀ। ਆ ਦੇਖੋ, ਪੁੱਛਣ ਦੀ ਲੋੜ ਹੀ ਨਹੀਂ, ਹਰੇਕ ਦੇ ਉੱਪਰ ਲਿਖ ਕੇ ਲਾਏ ਆਪਾਂ।
ਅੱਛਾ, ਆਹ ਹੁਣ ਪਤਾ ਲੱਗਣਾ ਤੁਹਾਡਾ। ਆਹ ਦੇਖੋ, ਕੱਪੜਾ ਬੜਾ ਸੋਹਣਾ, ਮਲਾਈ ਵਰਗਾ ਕੱਪੜਾ। ਇਹ 600 ਦਾ, ਕੋਈ 700 ਦਾ, ਕੋਈ 550 ਦਾ, ਇੱਦਾਂ ਬਾਜ਼ਾਰ ਦੇ ਵਿੱਚ ਸੂਟ ਮਿਲਦਾ। ਇਹਦਾ ਦੱਸੋ ਕੀ ਫਾਇਦਾ ਕਰਦੇ ਹੋ?
ਜਿਹੜਾ ਬਾਹਰ ਮਿਲਦਾ ਨਾ 100 150 ਰੁਪਏ ਮੀਟਰ, ਆਪਾਂ ਦੇਣਾ 70 ਰੁਪਏ ਮੀਟਰ ਇਹ, ਜਾਣੀ ਕਿ 350 5 ਮੀਟਰ ਸੂਟ ਦੇਣਾ ਹੈ ਆਪਾਂ।
350 ਰੁਪਏ ਦਾ ਕੋਈ ਵੀ ਸੂਟ ਲੈ ਜਾਓ।
ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਤੁਸੀਂ, ਜਿਹਦਾ ਨਾਈਟ ਸੂਟ ਬਣਾ ਸਕਦੇ ਹੈਗੇ ਆ, ਫਰੋਕ ਬਣਾ ਸਕਦੇ ਹੈਗੇ ਆ, ਸੂਟ ਪਲਾਜੋ, ਜੋ ਮਰਜ਼ੀ ਤੁਸੀਂ ਬਣਾ ਸਕਦੇ ਆਪਣੀ ਚੁਆਇਸ ਦੇ ਅਕੋਰਡਿੰਗ।
ਮੈਨੂੰ ਪਤਾ ਹੁਣ ਤੁਸੀਂ ਨਵਾਂ ਪੰਗਾ ਖੜਾ ਕਰ ਦੇਣਾ ਇੱਥੇ। ਤੁਸੀਂ ਕਹਿਣਾ ਜੀ 350 ਦਾ ਸੂਟ ਆ, ਦੇਣਾ ਉਹਨੂੰ ਆ ਜਿਹੜਾ ਘੱਟੋ ਘੱਟ 10,000 ਦੀ ਸ਼ਾਪਿੰਗ ਕਰਦਾ। ਹੁਣ ਇਹ ਤੁਸੀਂ ਡਿੱਕਾ ਪਾਉਣਾ ਵਿੱਚ।
ਭਾਈ ਸਾਕੋ ਭਾਵੇਂ ਕੋਈ 100 ਰੁਪਏ ਦੀ ਸ਼ਾਪਿੰਗ ਕਰ ਲਵੇ, ਆਪਾਂ ਉਹਨੂੰ ਵੀ 350 ਦੇਣਾ ਹੈਗਾ ਇਹ।
ਅੱਛਾ, ਇਦਾਂ ਦੀ ਕੋਈ ਸ਼ਰਤ ਹੈ ਨਹੀਂਗੀ?
ਕੋਈ ਸ਼ਰਤ ਨਹੀਂ ਹੈਗੀ ਡਿਪੂ ਵਿੱਚ।
ਦੇਖੋ, ਬਹੁਤ ਸਾਰੇ ਦੁਕਾਨਦਾਰ ਸਾਨੂੰ ਮੂਰਖ ਬਣਾਉਂਦੇ ਆ, ਲੁੱਟਦੇ ਆ। ਕੋਈ ਕਹਿੰਦਾ ਵੀ ਸਾਡਾ 10,000 ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਇਹ ਮਿਲਣਾ ਕੱਪੜਾ, ਜੇ ਤੁਸੀਂ ਸੈੱਟ ਬਾਏ ਸੈੱਟ ਲੈ ਕੇ ਜਾਓਗੇ ਤਾਂ ਤੁਹਾਨੂੰ ਆਹ ਰੇਟ ਮਿਲਣਾ। ਇੱਥੇ ਕੋਈ ਇਦਾਂ ਦੀ ਸ਼ਰਤ ਨਹੀਂ, ਭਾਵੇਂ ਇੱਕ ਸੂਟ ਲੈ ਜਾਓ, ਭਾਵੇਂ ਦੋ ਲੈ ਜਾਓ, ਭਾਵੇਂ ਤਿੰਨ ਲੈ ਜਾਓ, ਰੇਟ ਜੋ ਅਸੀਂ ਬੋਲ ਰਹੇ ਹਾਂ ਉਹੀ ਆ। ਆਹ 350 ਦਾ ਸੂਟ ਹੀ ਮਿਲਣਾ। ਅੱਛਾ, ਦੁਪੱਟਿਆਂ ਦਾ ਜ਼ਰੂਰ ਦੱਸੋ।
ਆਹ ਦੇਖੋ ਦੁਪੱਟੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ, ਵੱਖੋ ਵੱਖਰੇ ਤਰ੍ਹਾਂ ਦੇ ਕਲਰ ਮੈਨ ਹੈਗੇ, ਵੱਖੋ ਵੱਖਰੇ ਪ੍ਰਿੰਟ ਮੈਨ ਹੈਗੇ ਆ। ਰੇਟ ਸਿਰਫ 50 ਰੁਪਏ, 100 ਰੁਪਏ, ਦੋ ਰੇਟ ਹੈਗੇ ਤੇ ਪਸੰਦ ਆਉਣ ਤੁਹਾਡੀ ਹੈਗੀ ਆ।
50 ਰੁਪਏ ਦਾ ਦੁਪੱਟਾ ਦੇਈ ਜਾਂਦੇ ਹੋ?
50 ਰੁਪਏ ਦੁਪੱਟਾ, 100 ਰੁਪਏ ਦੁਪੱਟਾ, ਦੋ ਰੇਟ ਆ ਭਾਜੀ ਇਹਦੇ।
ਇਹਦਾ ਰੁਮਾਲ ਵੀ ਨਹੀਂ ਹੁੰਦਾ 50 ਰੁਪਏ ਦਾ ਤਾਂ।
ਉਹ ਭਾਜੀ ਡਿਪੂ ਆ ਤੁਹਾਨੂੰ ਦੁਪੱਟਾ ਦੇਈ ਜਾਂਦੇ ਹੈਗੇ। ਦੇਖੋ ਤਾਂ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ, ਕੁੜੀਆਂ ਵਾਸਤੇ ਕਿੰਨੇ ਕਿੰਨੇ ਸੋਹਣੇ ਦੁਪੱਟੇ ਖੁੱਲ੍ਹੇ ਡੁੱਲੇ ਆਪਾਂ ਤੁਹਾਨੂੰ ਸਾਈਜ਼ ਦੇਣੇ ਹੈਗੇ ਤੇ ਫੁੱਲਾਂ ਵਾਲੇ ਆ ਚੁੱਕੇ ਸਿਰਫ 50 ਰੁਪਏ ਤੇ 100 ਰੁਪਏ 'ਚ।
ਥੋੜ੍ਹਾ ਜਿਹਾ ਹੋਰ ਤੁਹਾਨੂੰ ਥੋੜ੍ਹੀਆਂ ਰਾਇਲ ਚੀਜ਼ਾਂ ਵੀ ਦਿਖਾ ਦਿੰਦੇ ਆ। 1600, 1700, 1800, ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਕਹਿੰਦੇ ਬੁਟੀਕਾਂ ਵਾਲੇ ਪੀਸ ਲੈਣੇ ਅਸੀਂ ਨਾ, ਰਾਇਲ ਚੀਜ਼ਾਂ ਲੈਣੀਆਂ, ਉਹ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਆ। 1500, 1600, 1800 ਵਾਲਾ ਸੂਟ ਬਾਜ਼ਾਰ ਦਾ ਰੇਟ ਆ ਇਹ। ਆਹ ਤੁਸੀਂ ਚੈੱਕ ਕਰ ਲਓ, Wada Depot ਰੇਟ ਸਿਰਫ 695, ਇੱਕ 1000 ਰੁਪਈਆ ਤੁਹਾਡਾ ਇੱਕ ਇੱਕ ਸੂਟ ਪਿੱਛੇ ਬਚਾਈ ਜਾਂਦੇ। ਆਹ ਦੇਖੋ, ਵੀ ਸ਼ੇਪ ਗਲਾ ਲੈ ਲਓ, ਬਲੈਕ ਲੈ ਲਓ, ਗ੍ਰੀਨ ਲੈ ਲਓ, ਜਿਹੜੇ ਮਰਜ਼ੀ ਸੂਟ ਤੁਸੀਂ ਇਹਦੇ ਵਿੱਚੋਂ ਲੈ ਕੇ ਜਾ ਸਕਦੇ ਆ। ਤੁਹਾਨੂੰ 695 ਦਾ ਮਿਲਣਾ, ਖੁੱਲ੍ਹਾ ਡੁੱਲਾ ਚਿਹਰਾ ਹੈ। ਜੇ ਕੋਈ ਤੁਹਾਨੂੰ ਹੋਰ ਕੋਈ ਇਹ ਰੇਟ ਦੇ ਕੇ ਵੀ ਦਿਖਾ ਦੇਵੇ। ਸੋ ਬਾਈ ਜੀ, ਮੈਂ ਸਮਝ ਗਿਆ ਤੁਹਾਡੀ ਗੱਲ, ਜਿਹੜੀ 200, 400, 500, 600 ਵਾਲੇ ਸੂਟ ਆ ਉਹਨਾਂ ਦਾ ਰੇਟ ਤੁਸੀਂ ਕਰਤੇ ਘੱਟ। ਆ ਜਿਹੜੇ 2-2000 ਦੇ ਬਾਜ਼ਾਰ ਦੇ ਵਿੱਚ ਸੂਟ ਮਿਲਦੇ ਆ, ਦੇਖੋ ਗਲੇ ਤੇ ਕਿੰਨਾ ਸੋਹਣਾ ਕੰਮ ਆ, ਇਹਨਾਂ ਦੇ ਰੇਟ ਹੁਣ ਤੁਸੀਂ ਚੱਕ ਦੇਣੇ ਆ।
ਉਹ ਭਾਜੀ ਬਾਹਰ ਚੀਜ਼ਾਂ ਮਹਿੰਗੀਆਂ ਮਿਲਦੀਆਂ ਹੈਗੀਆਂ, ਸਭ ਕੁਛ ਸਸਤੀਆਂ ਮਿਲਣੀਆਂ ਹੈਗੀਆਂ, ਆਪਾਂ ਦੇਣਾ ਸਿਰਫ 895 ਰੁਪਏ ਵਿੱਚ ਇਹ।
ਆ 2000 ਵਾਲਾ ਸੂਟ ਤੁਸੀਂ 895 ਦੇ ਦੋਗੇ?
ਬਿਲਕੁਲ ਬਿਲਕੁਲ, ਬਾਹਰ 2000 ਮੰਗ ਕੇ ਮੈਂ 1800 ਦੇ ਕੇ ਤੋੜ ਦਿੰਦੇ ਆ, ਆਪਾਂ ਦੇਣਾ 895 ਪਹਿਲੇ ਹੀ ਇਹ।
ਅੱਛਾ, ਇਹਦਾ ਰੇਟ ਦੱਸੋ। ਆਹ ਸ਼ੀਸ਼ਿਆਂ ਵਾਲਾ ਸੂਟ ਆ, ਬੜਾ ਸੋਹਣਾ ਕੰਮ ਕੀਤਾ, ਇਹਦਾ ਰੇਟ ਕੀ ਹੈਗਾ?
ਇਹ ਥੋੜ੍ਹਾ ਕਿ ਆਪਾਂ ਸ਼ੀਸ਼ੇ ਲਗਾ ਦਿੱਤੇ ਹੈਗੇ ਆ, ਇਹ ਰੇਟ ਵਧਾਤਾ ਵੀ ਆਪਾਂ 895 ਦੇਣਾ ਹੈਗਾ ਆ।
ਮਤਲਬ ਆ ਜਿਹੜਾ ਰੇਟ ਲਿਖਿਆ ਹੈ ਫਿਕਸ ਪ੍ਰਾਈਸ ਹੈਗਾ।
ਬਿਲਕੁਲ ਬਿਲਕੁਲ, ਚਾਹੇ ਕੋਈ ਬੱਚਾ ਹੈ ਉਹ ਸਿਆਣਾ, ਹਰ ਕੋਈ ਆਪਾਂ ਇਹੀ ਰੇਟ ਲਾਉਣਾ ਹੈਗਾ। ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ। ਦੇਖੋ ਨੈਕ ਦੇ ਉੱਪਰ ਕਿੰਨਾ ਵਧੀਆ ਵਰਕ ਕੀਤਾ ਹੈਗਾ, ਦੇਖੋ ਕਿੰਨੇ ਕਿੰਨੇ ਪਿਆਰੇ ਨਾਲੇ ਕਲਰ ਆ ਚੁੱਕੇ ਹੈਗੇ ਆ, ਕੰਬੀਨੇਸ਼ਨ ਕਿੰਨੇ ਵਧੀਆ ਆ ਚੁੱਕੇ। ਗੱਲ ਕਰੀਏ ਦੁਪੱਟੇ ਦੀ, ਨਾਲ ਦੇਖੋ ਦੁਪੱਟੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਇਹ ਵੀ ਆਪਾਂ ਤੁਹਾਨੂੰ 895 ਦੇਣਾ ਹੈਗਾ। ਦੇਖੋ ਦੁਪੱਟਾ ਖੁੱਲ੍ਹਾ ਡੁੱਲਾ ਆ ਚੁੱਕਾ, ਹਵਾ ਚ ਉੜਦਾ ਫਿਰਦਾ ਹੈਗਾ ਨਾਲੇ।
ਸੋ ਦੇਖੋ ਜੀ, 895 'ਚ ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਰੰਗ ਜਿਹੜੇ ਮਰਜ਼ੀ ਲੈ ਜਾਓ। ਦੇਖੋ 2-2000 ਵਾਲੇ ਸੂਟ ਇੱਥੋਂ ਜਿਹੜਾ ਮਰਜ਼ੀ ਚੱਕ ਕੇ ਲੈ ਜਾਓ, ਇਹਦੇ ਉੱਤੇ ਰੇਟ ਲਿਖਿਆ ਹੈਗਾ 895 'ਚ ਆਪਾਂ ਤੁਹਾਨੂੰ ਦੇਣਾ। ਚਾਹੇ ਤੁਸੀਂ ਵਾਈਟ ਕਲਰ ਲੈ ਲਓ, ਚਾਹੇ ਬਲੈਕ ਲੈ ਜਾਓ, ਚਾਹੇ ਤੁਸੀਂ ਜਿਹੜੇ ਮਰਜ਼ੀ ਰੰਗ ਲੈ ਲਓ। ਆਹ ਹੁਣ ਤੁਸੀਂ ਚੈੱਕ ਕਰ ਲਓ, ਇਹ ਵੀ 2000 2200 ਵਾਲੇ ਸੂਟ ਆ, ਇਹ ਤੁਹਾਨੂੰ ਇੱਥੇ ਮਿਲਣੇ ਸਿਰਫ 1050 ਦੇ ਵਿੱਚ। ਰੇਟ ਇਹਦੇ ਵੀ ਲਿਖ ਲਿਖ ਕੇ ਲਾਏ ਹੈਗੇ ਆ।
ਸੋ ਇਹ ਵੀ ਦੇਖੋ ਕਿੰਨਾ ਪਿਆਰਾ ਹੈ, ਦੇਖੋ ਕਲਰ ਆ ਚੁੱਕਾ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ, ਨੈਕ ਦੇ ਉੱਪਰ ਕਿੰਨਾ ਪਿਆਰਾ ਵਰਕ ਕੀਤਾ, ਰੇਟ ਸਿਰਫ 1000 ਤੇ 50 ਰੁਪਏ, ਬਾਟਮ ਤੁਹਾਨੂੰ ਪਲੇਨ ਬਣੀ ਨਾਲ ਇਹਦੇ।
ਆ ਦੇਖੋ, ਸੈਮੀ ਸਟਿਚ ਸੂਟ ਆ ਗਏ ਇੱਥੇ, ਤੁਸੀਂ ਜਿੱਦਾਂ ਦਾ ਮਰਜ਼ੀ ਆਪਣਾ ਸਾਈਜ਼ ਤਿਆਰ ਕਰਾ ਸਕਦੇ ਆ। ਖੁੱਲ੍ਹਾ ਡੁੱਲਾ ਚ ਸਾਈਜ਼ ਦੇ ਤਾਂ ਫਰੰਟ ਦੇਖੋ, ਆਹ ਤੁਸੀਂ ਬੈਕ ਚੈੱਕ ਕਰ ਲਓ। ਇਹ ਵੀ ਤੁਹਾਨੂੰ ਸਿਰਫ 1050 ਰੁਪਏ ਦੇ ਵਿੱਚ ਦੇਣਾ, ਜਿਹੜਾ 2-2000 22-2200 ਦੇ ਵਿੱਚ ਸੂਟ ਮਿਲਦਾ ਤੁਹਾਨੂੰ।
ਸੋ ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਵਾਹ ਵੀ ਵਾਹ, ਤੁਸੀਂ ਕਹਿੰਦੇ ਸਮਝਦੇ ਬੁਟੀਕ ਵਾਲੇ ਪੀਸ ਹੈ ਵਧੀਆ, ਤੁਸੀਂ ਉਹ ਵੀ Wada Depot Banga ਤੋਂ ਲੈ ਕੇ ਆ ਸਕਦੇ। ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈਗਾ ਤੇ ਕਿੰਨੇ ਕਿੰਨੇ ਸੋਹਣੇ ਦੇਖੋ ਵਰਕ ਕੀਤੇ, ਹੈਂਡ ਵਰਕ ਦਾ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਪਰਲ ਦਾ ਵਰਕ ਕੀਤਾ ਹੈਗਾ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 2295 ਰੁਪਏ ਵਿੱਚ।
ਆਹ ਤੁਸੀਂ ਚੈੱਕ ਕਰ ਲਓ, ਵਿਆਹ ਸ਼ਾਦੀਆਂ ਟਾਈਮ ਆ ਕਿ ਤੁਸੀਂ ਦਾਜ ਵੇਲ ਦੇ ਸੂਟ ਲੈਣੇ ਆ, ਦੇਣ ਲੈਣ ਲੈਣਾ, ਤੁਸੀਂ ਰੱਖੜੀ ਦੇ ਉੱਤੇ ਸੂਟ ਲੈਣੇ ਆ, ਜਿਹੜੇ ਬਾਜ਼ਾਰ 'ਚ 3500-3500 ਰੁਪਈਆ ਮੰਗਦੇ ਆ, ਇੱਥੇ ਕੋਈ 1895, ਕੋਈ 1995, ਕੋਈ 2095, ਇੰਨੇ ਕੇ ਵਿੱਚ ਤੁਹਾਨੂੰ ਇਹ ਸੂਟ ਜਿਹੜਾ ਇੱਥੋਂ ਮਿਲ ਜਾਣੇ ਆ।
ਸੋ ਆਹ ਦੇਖੋ ਮਹਾਰਾਜ, ਤੁਹਾਡੇ ਵਾਸਤੇ ਜਿਹੜਾ 8-8 ਹਜ਼ਾਰ ਦੇ ਮਿਲਦੇ ਬਾਹਰ, ਆਪਾਂ ਦੇਣਾ 3400 ਤੇ 50 ਰੁਪਏ ਵਿੱਚ। ਕਿੰਨਾ ਪਿਆਰਾ ਆਰਟੀਕਲ ਆ ਚੁੱਕਾ, ਡਿਜ਼ਾਈਨ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਮਾਰੇ ਗਲੇ ਤੋਂ ਲੈ ਕੇ ਘੇਰੇ ਤੱਕ ਤੁਹਾਨੂੰ ਵਰਕ ਵਰਕ ਮਿਲਣਾ ਹੈਗਾ। ਗੱਲ ਕਰ ਲਈ ਦੁਪੱਟੇ ਦੀ, ਦੁਪੱਟੇ ਦੇ ਤੁਹਾਡੇ ਵਾਸਤੇ ਕਿੰਨੇ ਵਧੀਆ ਆ ਚੁੱਕੇ, ਚਨੌਨ ਦੇ ਦੁਪੱਟੇ ਆ ਚੁੱਕੇ ਖੁੱਲੇ ਡੁੱਲੇ, ਸਿਰਫ 3400 ਤੇ 50 ਚ ਇਦਾਂ ਸੋਹਣੇ ਸੋਹਣੇ ਪੀਸ ਲੈ ਕੇ ਜਾ ਸਕਦੇ ਸੂਟਾਂ ਵਿੱਚ।
ਚਾਹੇ ਕੋਈ ਤੁਹਾਨੂੰ 4500 ਦਾ ਸੂਟ ਦੇ ਦੇਵੇ, ਚਾਹੇ ਕੋਈ 4200 ਦਾ ਦੇਵੇ, ਚਾਹੇ ਕੋਈ ਦੇਵੇ 5000 ਦਾ, ਉਹ ਉਹਨਾਂ ਦੀ ਮਰਜ਼ੀ, ਪਰ ਸਾਡੇ ਕੋਲ ਤੁਸੀਂ 2400 ਰੁਪਏ ਦਾ ਲੈ ਜਾਓ। 2400 ਰੁਪਏ ਦੇ ਵਿੱਚ ਆ ਸੂਟ ਦੇ ਦੇਣਾ ਹੈਗਾ। ਇਹ ਸੂਟ ਤੁਸੀਂ ਚੈੱਕ ਕਰ ਲਓ, ਸੂਟ ਦੇ ਨਾਲ ਆ ਦੁਪੱਟਾ ਵੀ ਦੇਖ ਲਓ, ਦੁਪੱਟਾ ਵੀ ਪੂਰਾ ਰਾਇਲ ਲਗਜ਼ਰੀ ਦੇ ਰਹੇ ਆ। 5000, 4500, 4600 ਇੱਦਾਂ ਰੇਟ ਆ, ਪਰ ਸਾਡਾ ਰੇਟ ਸਿਰਫ 2400 ਰੁਪਏ। ਹੁਣ ਵੱਡਾ ਫਾਇਦਾ ਸਾਡਾ ਹੋਰ ਕਰ ਦੇਣਾ। ਦੇਖੋ, ਹੋਰ ਸੂਟ ਤੁਹਾਨੂੰ ਅਸੀਂ ਭਾਰਾ ਦਿਖਾਉਣ ਲੱਗੇ ਆ। ਇਹ ਵੀ 25 2500, 24 2400 ਰੁਪਈਆ, ਪਰ Wada Depot ਤੋਂ ਤੁਸੀਂ ਆਉਣਾ, ਸਿਰਫ 1250 ਦੇ ਵਿੱਚ ਲੈ ਜਾਓ। 1250 ਦੇ ਵਿੱਚ ਇਦਾਂ ਦੇ ਹੈਵੀ ਸੂਟ ਤੁਹਾਨੂੰ ਅਸੀਂ ਦੇ ਰਹੇ ਆ। ਇਹਦੇ ਵਿੱਚ ਵੀ 1250 ਦੇ ਤੁਸੀਂ ਦੇਖੋ, ਵੈਰਾਈਟੀਆਂ ਬੜੀਆਂ ਸੋਹਣੀਆਂ, ਵੱਖੋ ਵੱਖਰੇ ਰੰਗ ਡਿਜ਼ਾਈਨ ਆ ਜਾਣੇ ਆ। ਦੇਖੋ, ਇਦਾਂ ਦੇ ਤੁਹਾਨੂੰ ਜਿਹੜੇ ਕਿ ਬੜੇ ਸੋਹਣੇ ਚਾਰਟ ਜਿਹੜੇ ਆ 1250 ਦੇ ਵਿੱਚ ਇੱਥੋਂ ਮਿਲ ਜਾਣੇ ਹੈਗੇ ਆ। ਸੋ ਤੁਹਾਨੂੰ Wada Depot ਤੋਂ ਆਣਸੇ ਸੂਟ ਤਾਂ ਅਸੀਂ ਦੇਣੇ ਦੇਣੇ, ਸੂਟਾਂ ਨਾਲ ਨਾਲ ਤੁਹਾਨੂੰ ਅਸੀਂ ਰਾਇਲ ਫੁਲਕਾਰੀਆਂ ਦੇ ਦੇਣੀਆਂ। ਫੁਲਕਾਰੀ ਸਾਡੇ ਕੋਲ 4-500 ਰੁਪਏ ਤੋਂ ਸ਼ੁਰੂ ਹੋ ਜਾਂਦੀ, ਉਦੋਂ ਉੱਪਰਲੀ ਚੁਆਇਸ ਜਿੱਦਾਂ ਤੁਹਾਡੀ ਚਾਹੀਦੀ ਆ ਉਹ ਤੁਹਾਨੂੰ ਮਿਲ ਜਾਣੀ। ਦੇਖੋ, ਬਾਗ ਬਣਿਆ ਪੂਰਾ ਹੈਵੀ ਦੇ ਵਿੱਚ, ਮਤਲਬ ਫੁਲਕਾਰੀਆਂ ਦੇ ਵਿੱਚ ਵੀ ਰੇਟ ਇੰਨੇ ਕੁ ਜ਼ਿਆਦਾ ਘੱਟ ਆ, ਤੁਹਾਡੇ ਇੱਥੋਂ ਫਾਇਦੇ ਹੋ ਜਾਣੇ। ਹੁਣ ਗੱਲ ਕਰਾਂਗੇ ਆਪਾਂ ਰੈਡੀਮੇਡ, ਚਾਹੇ ਤੁਸੀਂ ਸ਼ਰਾਰੇ ਗਰਾਰੇ ਲੈਣੇ ਆ, ਲਹਿੰਗੇ, ਗਾਊਨ, ਡਰੈਸਾਂ ਲੈਣੀਆਂ, ਸਾਡੇ ਕੋਲ ਸ਼ਰਾਰਾ ਗਰਾਰਾ 895 ਤੋਂ ਸ਼ੁਰੂ ਹੋ ਜਾਂਦਾ, ਫਿਰ 1300 ਦੇ ਵਿੱਚ, ਕੋਈ 1400, ਕੋਈ 1500 ਦੇ ਵਿੱਚ ਆ। ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਜਾ ਕੇ ਕੋਈ 10,000, ਕੋਈ 8000, ਕੋਈ 9500, ਕੋਈ 9200, ਪਰ ਤੁਹਾਨੂੰ ਇੱਥੋਂ ਸਿਰਫ ਮਿਲ ਜਾਣੇ ਹੈਗੇ ਬਈ ਕਿੰਨੇ, 6-6 7-7 ਹਜ਼ਾਰ ਰੁਪਏ।
ਭਾਜੀ ਇਹ ਆਪਾਂ 4500 ਦੇਣਾ ਹੈਗਾ, ਇਹ 6500 ਦੇਣਾ ਹੈਗਾ, ਇਹ 6000 ਦੇਣਾ ਹੈਗਾ, ਆਪ ਆਪਾਂ 5500 ਦੇਣਾ ਹੈਗਾ ਆ।
ਜਾਂ 10-10 ਹਜ਼ਾਰ ਵਾਲੇ ਵੀ ਅੱਧੇ ਰੇਟ ਕਰ ਦਿੱਤੇ ਹੈਗੇ ਆ।
ਬਿਲਕੁਲ ਬਿਲਕੁਲ, ਭੈਣਾਂ ਦਾ ਫਾਇਦੇ ਕਰਨੇ ਹੈਗੇ, ਤੁਹਾਨੂੰ ਪਤਾ Wada Depot ਫਾਇਦੇ ਕਰਦਾ ਰਹੇ, ਤਾਂ ਹੀ ਲੋਕੀ ਦੁਨੀਆ ਕੋਨੇ ਕੋਨੇ ਜਾ ਕੇ ਸ਼ਾਪਿੰਗ ਕਰਦੇ ਹੈਗੇ ਆ।
ਸੋ ਛੇਤੀ ਆ ਜਾਓ, ਆਉਣਾ ਤੁਸੀਂ Wada Depot, ਆਜ਼ਾਦ ਚੌਂਕ, Banga ਸ਼ਹਿਰ। ਨੰਬਰ ਸਕਰੀਨ ਤੇ ਹੈਗਾ, ਇਹ ਤੇ ਤੁਸੀਂ ਫੋਨ ਕਰ ਲਓ, ਕੋਈ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਬਈ ਇਹ ਰੇਟ ਮਿਲ ਜੂ। ਇਹ ਪੰਜਾਬ ਦਾ ਇੱਕ ਇਕਲੌਤਾ ਇਦਾਂ ਦਾ ਸਟੋਰ ਆ, ਜੋ ਇਹ ਕਹਿੰਦੇ ਆ ਉਹ ਦਿੰਦੇ ਆ। ਚਾਹੇ ਤੁਸੀਂ 250 ਦਾ ਸੂਟ ਲੈਣਾ, ਚਾਹੇ 500 ਲੈਣਾ, ਚਾਹੇ 1250 ਦਾ ਲੈਣਾ, ਚਾਹੇ 12,500 ਲੈਣਾ, ਹਰ ਇੱਕ ਦੇ ਉੱਤੇ ਰੇਟ ਲਿਖੇ ਹੋਏ ਆ। ਜੇ ਤੁਹਾਨੂੰ ਅਸੀਂ 4500 ਰੁਪਈਆ ਕਿਹਾ ਤਾਂ ਇਹ ਕੋਈ ਮੂੰਹ ਜ਼ਬਾਨੀ ਨਹੀਂ ਕਿਹਾ, ਇਹਦੇ ਉੱਤੇ ਰੇਟ 4500 ਲਿਖਿਆ ਆ। ਮਤਲਬ ਕੱਲਾ ਕੱਲੇ ਦੇ ਰੇਟ ਲਿਖ ਕੇ ਲਾਇਆ ਆ। ਚਾਹੇ ਨਿਆਣਾ ਸਿਆਣਾ ਬਜ਼ੁਰਗ ਆਵੇ, ਹਰ ਕਿਸੇ ਦੇ ਵੱਡੇ ਫਾਇਦੇ। ਬਾਈ ਕਿਸੇ ਨੇ ਆਨਲਾਈਨ ਵੀ ਮੰਗਵਾਉਣਾ, ਕੋਈ ਨਹੀਂ ਆ ਸਕਦਾ, ਕੋਈ out of India, out of state ਹੈਗਾ, ਤਾਂ ਤੁਸੀਂ ਆਨਲਾਈਨ ਵੀ ਕਰਦੇ ਹੋ ਹੈਲਪ ਉਹਨਾਂ ਦੀ?
ਬਿਲਕੁਲ ਬਿਲਕੁਲ, ਆਪਾਂ ਹੈਲਪ ਹਰ ਤਰ੍ਹਾਂ ਕਰੀ ਹੈਗੀ। ਸਾਡੇ ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਕਾਲ ਕਰਕੇ ਕੋਈ ਵੀ ਆਰਡਰ ਕਰਨਾ ਕਰ ਸਕਦੇ ਹੈਗੇ ਆ। ਜੇ ਸਾਡੀ ਕੋਈ ਨਵੀਂ ਨਵੀਂ ਅਪਡੇਟ ਦੇਖਣੀ ਹੈਗੀ ਹੈ, ਸਾਡਾ ਪੇਜ ਹੈਗਾ ਇੰਸਟਾਗ੍ਰਾਮ, YouTube, Facebook ਤੇ Wada Depot Banga, ਉਸੇ ਫੋਲੋ ਕਰ ਸਕਦੇ ਹੈਗੇ ਆ।
ਸੋ ਛੇਤੀ ਆ ਜਾਓ ਜੀ, ਬਹੁਤ ਵੱਡੇ ਫਾਇਦੇ। Wada Depot, ਆਜ਼ਾਦ ਚੌਕ, Banga ਤੁਹਾਡਾ ਕਰੇਗਾ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Banga.